ਇਹ ਸਾਚਾ ਸੋਹਲਾ ਸਾਚੇ ਘਰ ਗਾਵੋ।
ਇਹ ਸਾਚਾ ਸੋਹਲਾ, ਦੇਖੋ ਕੀਰਤਨ ਸੋਹਲਾ ਉੱਥੇ, ਇਹ ਵੀ ਸੋਹਲਾ। ਗੁਰਬਾਣੀ ਸਾਰੀ ਸੋਹਲਾ ਹੀ ਹੈ। ਸੋਹਲਾ ਕਿਸੇ ਖਾਸ ਬਾਣੀ ਦਾ ਨਾਮ ਨਹੀਂ ਹੈ। ਸਾਰੀ ਗੁਰਬਾਣੀ ਸਿਫਤ ਸਲਾਹ ਹੈ ਪਰਮੇਸ਼ਰ ਦੀ, ਸੋਹਲਾ ਹੀ ਹੈ। ਇਹਨੂੰ ਵੀ ਸੋਹਲਾ ਕਹਿਤਾ। ਹੁਣ ਨੌ ਬਾਣੀ ਦਾ ਆਨੰਦ ਸਾਹਿਬ ਹੈ, ਇੱਥੇ ਸੋਹਲਾ ਕਹਿਤਾ। ਕੋਈ ਖਾਸ ਸੋਹਲਾ ਨਹੀਂ ਹੁੰਦਾ, ਸਾਰੀ ਗੁਰਬਾਣੀ ਸਿਫਤ ਸਲਾਹ ਹੈ, ਸਾਰਾ ਹੀ ਸੋਹਲਾ, ਸਾਰੀ ਬਾਣੀ ਉਹ ਸੋਹਲਾ ਹੈ। ਸਾਰੀ ਉਹ ਬਾਣੀ ਕਿਤੋਂ ਪੜੋ ਸੁੱਖ ਮਿਲਦਾ। ਸੁਹਾਵਣਾ ਮਤਲਬ ਹੈ ਹਿਰਦੇ 'ਚ ਮੌਸਮ ਸੁਹਾਵਣਾ ਹੋ ਜਾਂਦਾ, ਮੌਸਮ ਬਦਲ ਜਾਂਦਾ, ਹਿਰਦੇ ਦੀ ਰੁੱਤ ਬਦਲ ਜਾਂਦੀ ਹੈ। ਬਹੁਤ ਚਿੰਤਾ ਲੱਗੀ ਹੋਵੇ, ਜੇ ਕੋਈ ਗੱਲ ਕਰੇ ਗੁਰਬਾਣੀ ਦੀ ਸੁਣੇ ਜਾ ਕੇ, ਉਹ ਬਦਲ ਜਾਂਦੀ ਹੈ, ਉੱਥੇ ਹਵਾ ਹੀ ਬਦਲ ਜਾਂਦੀ ਹੈ ਉੱਥੇ ਦੀ। ਇਹ ਸੋਹਲਾ ਹੈ, ਇਹ ਇਹ ਸ਼ਬਦ ਸੁਹਾਵਾ ਸਦਾ ਸੋਹਲਾ ਸਤਿਗੁਰੂ ਸੁਣਦਾ ਨਾ। ਇਹ ਸੋਹਲਾ ਸਾਚੇ ਘਰ ਗਾਵੋ।
ਇਹ ਸਾਚਾ ਸੋਹਲਾ ਸਾਚੇ ਘਰ ਗਾਵੋ।
ਹਾਂ, ਇਹ ਸਾਚਾ ਸੋਹਲਾ।
ਸਾਚੇ ਘਰ ਗਾਵੋ।
ਸੋਹਲੇ ਤਾਂ ਹੋਰ ਵੀ ਲੋਕ ਗਾਉਂਦੇ ਨੇ, ਵਡਿਆਈ ਲੋਕਾਂ ਦੀ ਨਹੀਂ ਕਰਦੇ। ਫਲਾਣੇ ਦੇ ਸੋਹਲੇ ਗਾਉਂਦਾ, ਬ੍ਰਹਮਾ ਦੇ ਸੋਹਲੇ ਗਾਉਂਦਾ ਸੀ ਕੋਈ, ਵਿਸ਼ਨੂੰ ਦੇ ਗਾਉਂਦਾ ਸੀ ਕੋਈ, ਕਿਸੇ ਦੇ ਗਾਉਂਦਾ ਸੀ, ਇੱਥੇ ਵੀ ਗਾਉਂਦੇ ਨੇ। ਉਹ ਵਡਿਆਈ ਕਰਨ ਨੂੰ ਸੋਹਲੇ ਗਾਉਣਾ ਕਹਿੰਦੇ ਨੇ। ਇਹ ਸਾਚੇ ਦਾ ਸੋਹਲਾ ਹੈ,
ਸਾਚੇ ਘਰ ਗਾਵੋ।
ਜਿਹੜਾ ਕਦੇ ਨਹੀਂ ਮਰਦਾ, ਆਤਮਾ ਦਾ ਸੋਹਲਾ ਹੈ। ਆਤਮਾ ਪਰਮਾਤਮਾ ਦਾ ਸੋਹਲਾ, ਪਰਮਾਤਮਾ ਦਾ ਸੋਹਲਾ, ਨਿਰਾਕਾਰ ਦਾ ਸੋਹਲਾ ਹੈ। ਕਹੋ ਨਿਰਾਕਾਰੀ ਗੁਣ ਗਾਇਨ ਹੈ।
ਸਾਚੇ ਘਰ ਗਾਵੋ।
ਸਾਚੇ ਘਰ ਗਾਵੋ। ਗਾਉਣਾ ਕਿੱਥੇ ਬੈਠ ਕੇ? ਗਾਉਣਾ ਵੀ ਉਸ ਘਰ ਜਿਹੜਾ ਘਰ ਢਹਿੰਦਾ ਨਹੀਂ ਹੈ। ਤ੍ਰਿਕੁਟੀ 'ਚ ਬੈਠ ਕੇ ਨਹੀਂ ਗਾਉਣਾ ਚਾਹੀਦਾ। ਤ੍ਰਿਕੁਟੀ ਸਾਚੇ ਦਾ ਘਰ ਨਹੀਂ, ਤ੍ਰਿਕੁਟੀ ਝੂਠੇ ਦਾ ਘਰ ਹੈ। ਤ੍ਰਿਕੁਟੀ ਦਾ ਮਨ ਵਸਦਾ, ਮਨ ਝੂਠਾ। ਤਾਂ ਯਾਰ ਤ੍ਰਿਕੁਟੀ ਝੂਠਾ, ਦਸਵਾਂ ਦਵਾਰ ਖੁੱਲ੍ਹਾ, ਦਸਵਾਂ ਦਵਾਰ 'ਚ ਸਾਚਾ ਬੈਠਾ। ਜਿੱਥੋਂ ਸੋਹਲਾ ਪ੍ਰਗਟ ਹੋਇਆ ਉੱਥੇ ਹੀ ਬੈਠ ਕੇ ਗਾਉਣਾ ਚਾਹੀਦਾ। ਇਹ ਪ੍ਰਗਟੇ ਉੱਥੋਂ ਹੁੰਦਾ ਹੁੰਦਾ, ਗੁਰੂਦੁਆਰੇ ਤੋਂ ਪ੍ਰਗਟ ਹੋਇਆ, ਗੁਰੂਦੁਆਰੇ ਬੈਠ ਕੇ ਗਾਉਣਾ ਚਾਹੀਦਾ। ਇਹ ਸਾਚਾ ਸੋਹਲਾ ਸਾਚੇ ਘਰ ਗਾਵੋ।
ਗਾ
ਉੱਥੇ ਵੀ ਇਹੀ ਕਿਹਾ ਜਾਏ, ਕਰ ਕੀਰਤੀ ਆਖੀਏ ਕਰਤਾ ਕੋਈ ਹੋਏ ਵਿਚਾਰੋ, ਤਿਤ ਘਰ ਗਾਵੋ ਸੋਹਲਾ ਸਿਮਰੋ ਸਿਰਜਣਹਾਰ। ਉਹੀ ਗੱਲ ਇਹ ਹੈ, ਜਿਹੜੇ ਘਰੋਂ ਸੋਹਲਾ ਪੈਦਾ ਹੁੰਦਾ ਉਸੇ ਘਰ ਬੈਠ ਕੇ ਗਾਉਣਾ ਚਾਹੀਦਾ। ਫਿਰ ਇਹਦੇ ਕੋਈ ਫਲ ਮਿਲਦਾ, ਫਿਰ ਇਹਦਾ ਅਸਰ ਹੁੰਦਾ, ਵਰਨਾ ਇਹਦਾ ਅਸਰ ਹੀ ਨਹੀਂ ਹੁੰਦਾ।
ਜੈ ਘਰ ਕੀਰਤੀ ਆਖੀਏ, ਜਿਹੜੇ ਘਰ ਦੇ ਵਿੱਚੋਂ ਕੀਰਤੀ ਆਖੀ ਗਈ ਹੈ, ਦਸਮ ਦਵਾਰ ਚੋਂ ਆਖੀ ਗਈ ਹੈ। ਕਰਤੇ ਕਾ ਹੋਏ ਵਿਚਾਰੋ, ਕਰਤੇ ਦਾ ਵਿਚਾਰ ਵੀ ਉੱਥੇ ਹੋ ਸਕਦਾ। ਤਿਤ ਘਰ ਉੱਥੇ ਹੀ ਬੈਠ ਕੇ ਗਾਓ, ਗਾਓ ਸੋਹਲਾ ਸਿਮਰੋ ਸਿਰਜਣਹਾਰ। ਇਹੀ ਗੱਲ, ਇਹੀ ਇਹ ਕਹੀ, ਇਹ ਸਾਚਾ ਸੋਹਲਾ ਸਾਚੇ ਘਰ ਗਾਓ।
ਸਾਚੇ ਘਰ
ਸਾਚੇ ਗੁਰੂ।
ਗਾਵੋ ਤਾਂ ਸੋਹਲਾ ਘਰ ਸਾਚੇ,
ਜਿੱਥੇ ਸਦਾ ਸੱਚ ਧਿਆਵੇ,
ਜਿੱਥੇ ਸਦਾ ਸੱਚ ਧਿਆਵੇ। ਸਦਾ ਸੱਚ ਨਾਲ ਵੀ ਧਿਆਨ ਜੁੜਿਆ ਰਹੇ। ਤ੍ਰਿਕੁਟੀ ਗਾਉਣ ਵਾਲੇ ਦਾ ਧਿਆਨ ਝੂਠ ਨਾਲ ਜੁੜਿਆ ਹੋਇਆ ਹੁੰਦਾ। ਮੂੰਹ ਦੇ ਵਿੱਚ ਕੁਝ ਹੋਰ ਹੁੰਦਾ, ਮਨ 'ਚ ਕੁਝ ਹੋਰ ਹੁੰਦਾ। ਮੂੰਹ 'ਚੋਂ ਕੁਝ ਹੋਰ ਰਾਗੀ ਕਰਦੇ ਨੇ, ਮਨ ਕਿਤੇ ਹੋਰ ਹੁੰਦਾ। ਮਨ ਟਾਈਮ 'ਚ ਹੁੰਦਾ ਵੀ ਆ ਟਾਈਮ ਪੂਰਾ ਹੋ ਕੇ ਗਾਹਾਂ ਕੋਈ ਕਿਤੇ ਹੋਰ ਟਾਈਮ ਲਾਉਣਾ ਹੁੰਦਾ। ਤ੍ਰਿਕੁਟੀ ਦਾ ਕੁਝ ਹੋਰੇ ਹੁੰਦਾ, ਜਿਨ ਮਨ ਹੋਰ ਮੁਖ, ਬਸ ਤ੍ਰਿਕੁਟੀ ਵਾਲਿਆਂ ਦਾ ਮਨ ਹੋਰ ਮੁਖ ਹੋਰ ਹੁੰਦਾ ਹੀ ਹੈ।
ਹੋਰ ਤੇ ਕੱਢੇ
ਉੱਥੇ ਮਨ ਦੇ ਲੈਵਲ ਤੇ ਗਾਉਂਦਾ, ਇੱਕ ਹੋ ਕੇ ਨਹੀਂ ਗਾਉਂਦਾ ਉੱਥੇ। ਤ੍ਰਿਕੁਟੀ 'ਚ ਇੱਕ ਹੋ ਕੇ ਨਹੀਂ ਗਾਉਂਦਾ ਹੁੰਦਾ। ਉੱਥੇ ਕਾਹਦੇ ਵਾਸਤੇ ਗਾਉਂਦਾ? ਕਿਸੇ ਦੁਨਿਆਵੀ ਰੰਗ ਚ ਰੰਗਿਆ ਹੋਇਆ ਗਾਉਂਦਾ, ਕਿਸੇ ਲੋਭ ਦੇ ਰੰਗ ਚ ਰੰਗਿਆ ਗਾਉਂਦਾ, ਹਉਮੈ ਦੇ ਰੰਗ ਚ ਰੰਗਿਆ ਗਾਉਂਦਾ। ਕਿਹੜੇ ਰੰਗ ਚ ਰੰਗਿਆ ਹੈ? ਵਿਕਾਰਾਂ ਦੇ ਰੰਗ ਚ ਰੰਗਿਆ ਹੈ ਤ੍ਰਿਕੁਟੀ ਚ ਆਦਮੀ ਹਮੇਸ਼ਾ। ਜਾਂ ਤ੍ਰਿਕੁਟੀ ਛੱਡ ਦਿੰਦਾ, ਵਿਕਾਰ ਤਾਂ ਛੁੱਟਦੇ ਨੇ। ਤ੍ਰਿਕੁਟੀ ਦੇ ਵਿੱਚ ਵਿਕਾਰ ਨਹੀਂ ਛੁੱਟ ਸਕਦੇ ਕਦੇ ਵੀ, ਸਵਾਲ ਹੀ ਨਹੀਂ ਪੈਦਾ ਹੁੰਦਾ ਛੁੱਟਣ। ਦਸਵਾਂ ਦਵਾਰ ਜਾ ਕੇ ਛੁੱਟਦੇ ਨੇ। ਤ੍ਰਿਕੁਟੀ ਛੁੱਟਿਆ, ਦਸਵਾਂ ਦਵਾਰ
ਖੁੱਲਾ।
ਤ੍ਰਿਕੁਟੀ ਚ ਰਹੂਗਾ ਤਾਂ ਮਾਇਆ ਦੇਖੂਗਾ, ਮਾਇਆ ਦੇਖੂਗਾ, ਮਾਇਆ ਨਾਲ ਲਿਬੜੂਗਾ ਵੀ। ਮੈਨੂੰ ਦੇਖੇ ਉਪਜੇ ਨਹੀਂ, ਆਸਾ ਵੀ ਉਪਜੂਗੀ।
ਆਸਾ।
ਜੇ ਮਾਇਆ ਨੂੰ ਦੇਖੂਗਾ ਤਾਂ ਮਾਇਆ ਦੀ ਆਸਾ ਉਪਜੂਗੀ, ਸਵਾਲ ਨਹੀਂ ਪੈਦਾ ਹੁੰਦਾ ਨਾ ਉਪਜੇ। ਇਹਨੂੰ ਛੱਡ ਕੇ ਹੀ ਗੱਲ ਬਣਦੀ ਹੈ। ਦਸਮ ਦਵਾਰ ਦੇ ਵਿੱਚ ਉੱਥੇ ਹੀ ਫਿਰ ਅੰਦਰ ਹੀ ਰਹਿੰਦਾ, ਸਭ ਕੁਝ ਉੱਥੇ ਹੈ ਨਾ, ਬਾਹਰ ਆਉਣ ਦੀ ਤਾਂ ਲੋੜ ਨਹੀਂ, ਸਭ ਕੁਝ ਹੈ ਘਰ ਵਿੱਚ। ਘਰ ਤਾਂ ਤੇਰੇ ਸਭ ਕੁਝ ਹੈ, ਉੱਥੇ ਕਿਸੇ ਚੀਜ਼ ਦੀ ਲੋੜ ਨਹੀਂ ਬਾਹਰ ਆਉਣ ਦੀ। ਬਾਹਰ ਵਾਲਾ ਸਭ ਕੁਝ ਅੰਦਰ ਹੀ ਮਿਲ ਜਾਂਦਾ। ਜਿਹੜੀ ਚੀਜ਼ ਖਾਤਰ ਬਾਹਰ ਜਾਣਾ ਉੱਥੇ ਹੀ ਹੈਗੀ ਹੈ, ਫਿਰ ਬਾਹਰ ਕੀ ਕਰਨ ਜਾਣਾ? ਗਾਵੋ ਤਾਂ ਸੋਹਲਾ ਘਰ ਸਾਚੇ, ਜਿੱਥੇ ਸਦਾ ਸੱਚ ਧਿਆਵੇ, ਜਿੱਥੇ ਸਦਾ ਹੀ ਸੱਚ ਧਿਆਨ ਰਹਿੰਦਾ।
ਜਿੱਥੇ ਸਦਾ ਸੱਚ ਧਿਆਵੇ, ਸੱਚੋ ਧਿਆ
ਧਿਆਨ ਸੱਚ ਵਿੱਚ ਹੈ ਤਾਂ ਸੋਹਲਾ ਸੱਚ ਦਾ ਗਾਇਆ ਜਾ ਸਕਦਾ ਹੈ। ਧਿਆਨ ਕਿਤੇ ਹੋਰ ਹੈ, ਸੋ ਗਾਉਂਦਾ ਬਾਣੀ ਹੈ, ਧਿਆਨ ਕਿਤੇ ਹੋਰ ਹੈ, ਫਿਰ ਗਾਉਂਦਾ।
ਮੇਰਾ ਗਾਉਂਦਾ ਨਹੀਂ ਹੈ, ਉਹਨੂੰ ਗਾਉਣਾ ਨਹੀਂ ਕਹਿੰਦੇ। ਹਾਂਜੀ,
ਸਚੋ ਧਿਆਵੇ ਜਾਂ ਤੁਧ ਭਾਵੇ, ਗੁਰਮੁਖ ਜਿਨਾ ਬੁਝਾਵੇ।
ਸੱਚੋ ਧਿਆਵੇ ਜਾਂ ਤੁਧ ਭਾਵੇ। ਸੱਚ ਧਿਆਨ ਰੱਖਦਾ ਕਦੇ? ਸੱਚ ਧਿਆਨ ਰਹਿੰਦਾ ਕਿਵੇਂ? ਜਾਂ ਤੁਧ ਭਾਵੈ,
ਜਾਂ ਤੁਧ ਭਾਵੇ।
ਇਹ ਕੀ ਅਰਥ ਹੋਇਆ ਜਾਂ ਤੁਧ ਭਾਵੈ? ਪਰਮੇਸ਼ਰ ਨੂੰ ਭਾਵੈ? ਬਿਲਕੁਲ। ਜੇ ਜੀਵਾਤਮਾ ਨੂੰ ਸੱਚ ਚੰਗਾ ਲੱਗਦਾ ਤਾਂ ਸੱਚ ਧਿਆਨ ਰਹਿੰਦਾ, ਜਿਹਨੂੰ ਚੰਗਾ ਨਹੀਂ ਲੱਗਦਾ ਸੱਚ ਦਾ ਧਿਆਨ ਕਿਵੇਂ ਰਹੂ? ਜੇ ਇਹਨੂੰ ਸੱਚ ਮਿੱਠਾ ਲੱਗਦਾ ਤਾਂ ਸੱਚ ਧਿਆਨ ਰੱਖਦਾ, ਜੇ ਸੱਚ ਕੌੜਾ ਲੱਗਦਾ ਧਿਆਨ ਕਦੇ ਸੱਚ ਨਹੀਂ ਰਹਿੰਦਾ। ਇਸੇ ਦੀ ਗੱਲ ਹੈ ਗਾਉਣ ਵਾਲੇ ਦੀ। ਜਾਂ ਤੁਧ ਭਾਵੈ, ਤੇ ਤੈਨੂੰ ਚੰਗਾ ਲੱਗੇ ਤਾਂ ਸੱਚ ਧਿਆਨ ਰਹੇ। ਜੇ ਗਾਉਣ ਵਾਲੇ ਨੂੰ ਸੱਚ ਦਾ ਮਿੱਠਾ ਲੱਗੇ, ਜੇ ਉਹ ਚੋਂ ਰਸ ਆਵੇ ਜੋ ਗਾ ਰਿਹਾ ਤਾਂ ਧਿਆਨ ਸੱਚ ਰਹਿੰਦਾ। ਜੇ ਰਸ ਤਾਂ ਆਏ ਨਹੀਂ ਰਿਹਾ, ਉਹ ਤਾਂ ਰਾਗ ਰਸ ਨਾਲ ਜੁੜਿਆ ਹੋਇਆ, ਜਾਂ ਲੋਕ ਕਿੰਨੇ ਵੇ ਤੇ ਪ੍ਰਭਾਵਿਤ ਨੇ ਉੱਥੇ ਜੁੜਿਆ ਹੋਇਆ, ਉਹ ਸੱਚ ਧਿਆਨ ਉਹਦਾ ਕਿੱਥੋਂ ਰਹਿਣਾ? ਉਹ ਤਾਂ ਇਹ ਦੇਖਦਾ ਵੀ ਮੇਰੇ ਤੇ ਕਿੰਨੇ ਪ੍ਰਭਾਵਿਤ ਨੇ, ਮੇਰੇ ਤੋਂ ਪਹਿਲਾਂ ਵਾਲਾ ਜਿਹੜਾ ਕਹਿ ਗਿਆ ਉਹ ਤਾਂ ਕਿੰਨੇ ਪ੍ਰਭਾਵਿਤ ਸੀ, ਉਹ ਤਾਂ ਹੋਰ ਕੁਝ ਦੇਖ ਰਿਹਾ ਹੈ। ਸੱਚੋ ਧਿਆਵੇ ਜਾਂ ਤੁਧ ਭਾਵੈ,
ਗੁਰਮੁਖ ਜਿਨਾ ਬੁਝਾਵੇ।
ਕਿਹਦਾ ਰਹਿੰਦਾ ਫਿਰ ਧਿਆਨ? ਗੁਰਮੁਖ ਦਾ ਰਹਿੰਦਾ। ਜਿਹਨਾਂ ਬੁਝਾਵੇ, ਜਿਨ੍ਹਾਂ ਨੇ ਬੁੱਝ ਲਈ ਗੱਲ, ਸਮਝ ਆ ਗਈ, ਉਹਨਾਂ ਦਾ ਰਹਿੰਦਾ। ਗੁਰਮੁਖਾਂ ਦੇ ਬਿਨਾਂ ਧਿਆਨ ਰਹਿੰਦਾ ਹੀ ਨਹੀਂ ਕਿਸੇ ਦਾ। ਜਿੱਥੇ ਆਊ ਗੁਰਮੁਖ ਤੇ ਆ ਕੇ ਫੈਸਲਾ ਹੁੰਦਾ, ਕਿਸੇ ਵਿਦਵਾਨ ਤੇ ਸੰਤ ਤੇ ਕਿਸੇ ਤੇ ਨਹੀਂ, ਕਿਸੇ ਦਾ ਦਖਲ ਹੀ ਨਹੀਂ ਗੁਰਬਾਣੀ ਨਾਲ ਹੈਗਾ। ਗੁਰਬਾਣੀ ਦਾ ਇੰਨਾ ਮਤਲਬ ਹੈ, ਸਟ੍ਰਿਕਟਲੀ ਕਿਹਾ ਹੋਇਆ, ਗੁਰਮੁਖ ਦੇ ਬਿਨਾਂ ਕੋਈ ਦਖਲ ਨਹੀਂ ਕਿਸੇ ਦਾ, ਇਹਦਾ ਕੋਈ ਰਿਸ਼ਤਾ ਹੀ ਨਹੀਂ ਕਿਸੇ ਆਦਮੀ ਦਾ ਗੁਰਬਾਣੀ ਨਾਲ। ਰਿਸ਼ਤਾ ਜੋੜਦਾ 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 ਗੁਰਮੁਖ ਬਣ ਜਾਂਦਾ। ਗੁਰਮੁਖ ਆ ਕੇ ਮਹਾਂ ਇਹਦੀ ਵਿਆਖਿਆ ਕਰ ਸਕਦਾ। ਜਿਹੜਾ ਜੋ ਰਾਹ ਚ ਉਹ ਇਹਦੀ ਵਿਆਖਿਆ ਕਿਵੇਂ ਕਰੂਗਾ? ਬਾਕੀ ਸਭ ਰਾਹ ਚ ਨੇ। ਜੇ ਕੋਈ ਹੈ ਵੀ ਕਿਸੇ ਦੇ ਅੰਦਰ ਪ੍ਰੇਮ, ਉਹ ਰਾਹ ਚ ਹੈ ਜੋ। ਇਸੇ ਕਰਕੇ ਰਾਹ ਵਾਲੇ ਨੂੰ ਮਨ੍ਹਾ ਵਿਆਖਿਆ ਕਰਨ ਦੀ, ਰਾਹ ਵਾਲੇ ਵਾਸਤੇ ਮਨ੍ਹਾ। ਉਹ ਕੱਚਾ ਹੈ, ਕੱਚੀ ਗੱਲ ਕਰੂਗਾ ਜੀ। ਉਹਨੇ ਸਾਰਾ ਰਾਹ ਨਹੀਂ ਦੇਖਿਆ। ਗਾਹਾਂ ਦਾ ਅੰਦਾਜ਼ਾ ਕਰ, ਜਿੱਥੇ ਤੱਕ ਆ ਗਿਆ ਦੇਖ ਲਿਆ, ਗਾਹਾਂ ਦਾ ਅੰਦਾਜ਼ਾ ਮਾਰੂਗਾ। ਜਿਹੜਾ ਰਾਹ ਜੋ ਗਿਆ ਨਹੀਂ ਉੱਥੇ ਦਾ ਅੰਦਾਜ਼ੇ ਦੀ ਗੱਲ ਕਰੂਗਾ, ਅੰਦਾਜ਼ੇ ਦੇ ਅਰਥ ਕਰੂਗਾ। ਅੰਦਾਜ਼ੇ ਦੇ ਅਰਥ ਕਦੇ ਠੀਕ ਨਹੀਂ, ਇਹਦਾ ਅੰਦਾਜ਼ਾ ਲਾਇਆ ਨਹੀਂ ਜਾ ਸਕਦਾ। ਉੱਥੇ ਮਨ ਪਤਾ ਜੂਗੀ ਅੰਦਾਜ਼ੇ 'ਚ। ਤੇ ਪ੍ਰਥਮੇ ਮਨ ਪ੍ਰਬੁੱਧ ਹੈ ਆਪਣਾ, ਪਾਛੇ ਅਵਰ ਜਾਵੇ, ਇਹ ਗੱਲ ਲਿਖੀ ਹੋਈ ਹੈ। ਇਹਦਾ ਵੀ ਧਿਆਨ ਨਹੀਂ ਕੀਤਾ। ਜੇ ਧਿਆਨ ਨਹੀਂ ਕੀਤਾ, ਪੱਲੇ ਵੀ ਕੱਖ ਨਹੀਂ ਹੈ ਸਾਡੇ। ਜੇ ਅਸੀਂ ਨਹੀਂ ਨਾ ਧਿਆਨ ਕੀਤਾ, ਜਿਹੜਾ ਆਪਣੀ ਖੇਤੀ ਦਾ ਧਿਆਨ ਨਹੀਂ ਕਰਦਾ, ਪੱਲੇ ਵੀ ਉਹਦੇ ਕੱਖ ਨਹੀਂ ਪੈਂਦਾ। ਉੱਥੋਂ ਖੇਤੀ ਵੀ ਉੱਜੜ ਜਾਂਦੀ ਹੈ ਫਿਰ।
ਖੇਤੀ ਜਿੰਨੀ ਕੀ ਜਿਹੜੇ ਖਲਵਾੜੇ ਨਹੀਂ ਥਾਂ, ਖਲਵਾੜਾ ਕਾਹਦਾ ਲਊਗਾ? ਕੀ ਰਹਿ ਗਿਆ ਸਾਡੇ ਕੋਲ ਸਿੱਖਾਂ ਕੋਲ? ਜੇ ਅਸੀਂ ਧਿਆਨ ਨਹੀਂ ਕੀਤਾ, ਹੈ ਵੀ ਕੱਖ ਨਹੀਂ ਹੈ ਸਾਡੇ ਕੋਲ। ਇੱਕ ਦੂਜੇ ਦਾ ਮੂੰਹ ਦੇਖੀ ਜਾਂਦੇ। ਜੇ ਕੋਈ ਸਿੱਖੀ ਦਾ ਸਵਾਲ ਪੈਦਾ ਪੁੱਛ ਲਵੇ, ਡਰਦੇ ਨੇ ਉਹਦੇ, ਡਰਦੇ ਵੀ ਕੀ ਜਵਾਬ ਦਈਏ। ਜੇ ਤਾਂ ਉਹਨਾਂ ਨੇ ਕੁਝ ਕਮਾਈ ਕੀਤੀ ਹੋਵੇ, ਧਿਆਨ ਰੱਖਿਆ ਹੋਵੇ, ਗੁਰਬਾਣੀ 'ਚ ਕੀ ਲਿਖਿਆ ਹੈ, ਫਿਰ ਜਵਾਬ ਦੇਣ। ਧਿਆਨ ਨਹੀਂ ਰੱਖਿਆ ਹੈ, ਲੋੜ ਹੀ ਨਹੀਂ ਸੀ ਇਸ ਗੱਲ ਦੀ। ਲੋੜ ਤਾਂ ਸੀ ਮਾਇਆ ਦੀ, ਸੁੱਖਾਂ ਪੂਰੀਆਂ ਕਰਨ ਦੀ ਲੋੜ ਸੀ, ਉਹ ਹੋ ਗਈਆਂ ਤੁਹਾਡੀਆਂ। ਜੇ ਜੀ ਤੁਹਾਡੀ ਲੋੜ ਸੀ ਉਹ ਪੂਰੀ ਹੋ ਗਈ। ਆਹ ਤੁਹਾਨੂੰ ਲੋੜ ਹੈ ਨਹੀਂ ਸੀ, ਤੁਹਾਡੇ ਕੋਲ ਹੈ ਵੀ ਨਹੀਂ। ਗੁਰਮਤ ਹੈ ਨਹੀਂ ਸਿੱਖ ਕੋਲ, ਸਿੱਖੀ ਹੈ ਨਹੀਂ, ਮਾਇਆ ਹੈਗੀ। ਮਾਇਆ ਦੇ ਪ੍ਰਦਰਸ਼ਨ ਹੈ, ਮਾਇਆ ਹੀ ਗੁਰੂ ਦੇ ਮੂਹਰੇ। ਗੁਰੂ ਨੂੰ ਵੀ ਕੀ ਦਿੰਦੇ ਨੇ ਮਾਇਆ? ਮਾਇਆ ਦੀ ਕੀਮਤ ਸਮਝਦੇ ਨੇ ਜ਼ਿਆਦਾ ਸਭ ਤੋਂ, ਤਾਂ ਮਾਇਆ ਚੜਾਉਂਦੇ ਨੇ ਗੁਰੂ ਨੂੰ। ਚੜਾਉਣਾ ਤੇ ਤਨ ਮਨ ਚੜਾਤੀ ਮਾਇਆ, ਕਿਤੇ ਵੀ ਸ਼ਰਾਰਤ ਹੈ। ਜੇ ਮਨ ਚੜਾ ਦਿੰਦੇ ਤਾਂ ਫਿਰ ਗੁਰਬਾਣੀ ਮੰਨਣੀ ਪੈਂਦੀ। ਮਨਾਉਣੀ ਤਾਂ ਆਪਣੀ ਹੈ ਗੁਰੂ ਨੂੰ। ਗੁਰੂ ਨੂੰ ਅਸੀਂ ਆਪਣੀ ਅਰਦਾਸ ਮਨਾਉਂਦੇ ਹਾਂ, ਹੁਕਮ ਕਰਦੇ ਹਾਂ, ਐਂ ਕਰੋ ਜੀ, ਐਂ ਕਰੋ ਜੀ, ਐਂ ਕਰੋ, ਸਲਾਹ ਦਿੰਦੇ ਹਾਂ। ਕਿਹਾ ਸੀ ਨਾਨਕ ਹੁਕਮ ਨ ਚੱਲੀ, ਨਾਲ ਖਸਮ ਚੱਲੇ ਅਰਦਾਸ।
ਅਰਦਾਸ।
ਅਸੀਂ ਹੁਕਮ ਅਰਦਾਸ ਨਹੀਂ ਹੁਕਮ ਦਿੰਦੇ, ਅਰਦਾਸ ਨਹੀਂ ਹੈ ਉਹ। ਕਹਿੰਦੇ ਅਰਦਾਸ ਦਿੰਦੇ, ਹੁਕਮ ਦਿੰਦੇ, ਆਪਣੀ ਸਲਾਹ। ਕਿੱਡੀ ਸ਼ਰਾਰਤ ਹੈ, ਕਿੱਡੀ ਕਿੱਡਾ ਕਪਟ ਹੈ, ਕਪਟ ਕਿੱਡਾ ਹੈ ਗੱਲ ਦੇ ਵਿੱਚ। ਗੁਰੂ ਪਾਗਲ ਹੈ, ਉਹ ਪਾਗਲ ਹੈ ਕਿ ਇਹਨੂੰ ਪਾਗਲ ਬਣਾ ਰਹੇ ਹੋ ਤੁਸੀਂ? ਆਪਣੀ ਜੀਵਨ ਖਰਾਬ ਕਰ ਲੈ, ਪਾਗਲ ਬਣਾਉਂਦੇ ਬਣਾਉਂਦੇ ਨੇ ਗੁਰੂ ਨੂੰ। ਪੱਲੇ ਕੀ ਰਹਿ ਗਿਆ? ਕੱਖ ਵੀ ਨਹੀਂ। ਦੁਨੀਆ ਕਰਦੀ ਹੈ ਮਜ਼ਾਕ। ਪਾਜ ਤਾਂ ਉਗੜ ਗਿਆ, ਪਾਜ ਕਿਤੇ ਰਹਿ ਗਿਆ? ਪਾਜ ਤਾਂ ਸਾਰਾ ਉਗੜ ਗਿਆ।
ਸੱਚੋ ਧਿਆਵੇ ਜਾ ਤੁਧ ਭਾਵੇ, ਗੁਰਮੁਖ ਜਿਨਾ ਬੁਝਾਵੇ।
ਸੱਚੋ ਧਿਆਵੇ ਜਾਂ ਤੁਧ ਭਾਵੇ। ਸੱਚੋ ਧਿਆਊਗਾ ਜੇ ਸੱਚ ਉਹਨੂੰ ਮਿੱਠਾ ਲੱਗਦਾ, ਧਿਆਨ ਰਹਿੰਦਾ ਨਹੀਂ ਹੈ। ਜਿਹੜੀ ਚੀਜ਼ ਚੰਗੀ ਲੱਗਦੀ ਉਸੇ ਧਿਆਨ ਰਹੂਗਾ। ਗੁਰਮੁਖ ਜਿਨਾ ਬੁਝਾ, ਗੁਰਮੁਖ ਜੇ ਬੁੱਝ ਲੈਂਦੇ ਨੇ ਸੱਚ ਨੂੰ ਤਾਂ ਧਿਆਨ ਰਹਿੰਦਾ। ਇਹ ਬੁੱਝਣ ਵਾਲੀ ਚੀਜ਼ ਹੈ ਸੱਚ। ਸੱਚ ਸਮਝਣ ਵਾਲੀ ਚੀਜ਼ ਨਹੀਂ ਹੈ, ਬੁੱਝਣ ਵਾਲੀ ਚੀਜ਼ ਹੈ। ਜੋ ਅੱਖਾਂ ਨੂੰ ਦੀਦਾ ਨਹੀਂ ਹੈ, ਗਿਆਨ ਇੰਦਰੀਆਂ ਤੇ ਪਰੇ ਹੈ, ਅਕਲ ਤੋਂ ਪਰੇ ਹੈ, ਉਹ ਤਾਂ ਬੁੱਝਣ ਵਾਲੀ ਚੀਜ਼ ਹੁੰਦੀ ਹੈ। ਹਾਂਜੀ,
ਇਹ ਸੱਚ ਸਭਨਾ ਕਾ ਖਸਮ ਹੈ, ਜਿਸ ਬਖਸ਼ੇ ਸੋ ਜਨ ਪਾਵੇ।
ਸੱਚ ਕਹਿੰਦੇ ਸਭਨਾਂ ਦਾ ਖਸਮ ਹੈ। ਇਹ ਸੱਚ ਸਭਨਾਂ ਦਾ ਖਸਮ ਹੈ।
ਜਿਸ ਬਖਸ਼ੇ ਜੋ ਜਨ ਪਾਵੇ।
ਜਿੰਨੇ ਵੀ ਜਿੰਨੀਆਂ ਮੱਤਾਂ ਨੇ ਸਾਰਿਆਂ ਤੋਂ ਉੱਪਰ ਹੈ ਖਸਮ।
ਕਿਸੇ ਕੋਲ ਥੋੜਾ ਜਿਹਾ ਸੱਚ, ਕਿਸੇ ਕੋਲ ਥੋੜਾ ਜਿਹਾ ਜ਼ਿਆਦਾ, ਕਿਸੇ ਕੋਲ ਘੱਟ ਹੈ। ਪਿਓਰ ਸੱਚ ਕਿਸੇ ਮਤ ਕੋਲ ਨਹੀਂ। ਇਹ ਸੱਚ ਤੋਂ ਹੀ ਸਾਰਿਆਂ ਮਤਾਂ ਨੇ ਡਾਇਰੈਕਸ਼ਨ ਲੈਣੀ ਹੈ। ਗੁਰਮਤਿ ਵਿੱਚ ਸੱਚ ਹੈ। ਗੁਰਮਤਿ ਸਾਰਿਆਂ ਨੂੰ ਹੀ ਸੇਧ ਦੇ ਰਹੀ ਹੈ ਸੱਚ ਦੀ। ਸਾਰੀਆਂ ਮੱਤਾਂ ਨੂੰ ਇਹ ਸੇਧ ਦੇ ਰਹੀ ਹੈ, ਰਾਏ ਦੇ ਰਹੀ ਹੈ, ਕਿਉਂਕਿ ਖਸਮ ਜੋ ਹੈ, ਖਸਮ ਦੀ ਬਾਣੀ ਹੈ। ਇਹ ਬਾਣੀ ਉਹ ਖਸਮ ਦੀ ਹੈ, ਜੈਸੀ ਮੈਂ ਆਵੇ ਖਸਮ ਕੀ ਬਾਣੀ। ਤੈਸੜਾ ਕਰੀ ਗਿਆਨ ਵੇ ਲਾ ਲੋ। ਬਾਕੀ ਕੋਈ ਮਤ ਖਸਮ ਦੀ ਮਤ ਨਹੀਂ ਹੈ। ਬੰਦਿਆਂ ਦੀਆਂ ਮੱਤਾਂ ਨੇ, ਬੰਦਿਆਂ ਦੇ ਨਾਲ ਜੁੜੀਆਂ ਹੋਈਆਂ ਨੇ। ਈਸਾਈ ਮਤ ਈਸਾ ਨਾਲ ਜੁੜੀ ਹੋਈ ਹੈ, ਇਸਲਾਮ ਮੁਹੰਮਦ ਨਾਲ ਜੁੜੀ ਹੋਈ ਹੈ, ਸਨਾਤਨ ਸਨਾਤਨ ਨਾਲ ਜੁੜੀ ਹੋਈ ਹੈ, ਬੁੱਧ ਮਤ ਬੁੱਧ ਨਾਲ ਜੁੜੀ, ਆਦਮੀਆਂ ਨਾਲ ਜੁੜੀਆਂ ਹੋਈਆਂ ਮੱਤਾਂ ਨੇ, ਆਦਮੀ ਦੇ ਨਾਂ ਨਾਲ ਜੁੜੀਆਂ ਹੋਈਆਂ ਮੱਤਾਂ ਨੇ। ਇਹ ਤਾਂ ਜੁੜੀ ਨਹੀਂ ਹੋਈ ਕਿਸੇ ਆਦਮੀ ਦੇ ਨਾਲ। ਇਹ ਕਿਹਦਾ ਜੁੜੀ ਹੈ? ਇਹ ਸੱਚੀ ਮੱਤ ਹੈ, ਖਸਮ ਕੀ ਮੱਤ ਹੈ, ਖਸਮ ਦੀ ਬਾਣੀ ਹੈ। ਜੈਸੀ ਮੈਂ ਆਵੇ ਖਸਮ ਕੀ ਬਾਣੀ।
ਖਸਮ ਕੀ
ਚਾਹੇ ਬੋਲੀ ਆਦਮੀ ਨਹੀਂ ਹੈ, ਪਰ ਬਾਣੀ ਖਸਮ ਕੀ ਹੈ। ਆਦਮੀ ਕਹਿ ਰਿਹਾ ਨਾ ਮੇਰੀ ਮੱਤ ਨਹੀਂ ਹੈ। ਬੋਲਣ ਵਾਲੇ ਤਾਂ ਸਾਰੇ ਕਹਿ ਰਹੇ ਨੇ ਸਾਡੀ ਨਹੀਂ ਹੈ, ਉਹ ਕਹਿ ਰਹੇ ਨੇ ਸਾਡੀ ਹੈ। ਉਹ ਤਾਂ ਕਹਿ ਨਹੀਂ ਰਹੇ ਵੀ ਮਤ ਪਰਮੇਸ਼ਰ ਦੀ ਹੈ, ਉਹ ਤਾਂ ਉਹਨਾਂ ਦੀ ਆਪਣੀ ਮੱਤ ਹੈ। ਹਾਂਜੀ,
ਇਹ ਸੱਚ ਸਭਨਾ ਕਾ ਖਸਮ ਹੈ, ਜਿਸ ਬਖਸ਼ੇ ਸੋ ਜਨ ਪਾਵੇ।
ਜਿਸੇ ਬਖਸ਼ੇ ਸੋ ਜਨ ਪਾਵੇ। ਸੱਚ ਨਹੀਂ ਮਿਲਦਾ ਕਿਸੇ ਨੂੰ।
ਜਿਸ ਬਖਸ਼ੇ ਸੋ ਜਨ ਪਾਵੇ,
ਸੱਚ ਕੋਈ ਧੱਕੇ ਨਾਲ ਪ੍ਰਾਪਤ ਕਰ ਲਵੇ ਨਹੀਂ ਹੋ ਸਕਦਾ। ਕੋਈ ਜ਼ਿਆਦਾ ਵਿਦਿਆ ਪੜ੍ਹ ਕੇ ਸੱਚ ਪ੍ਰਾਪਤ ਕਰ ਲਵੇ ਨਹੀਂ ਹੋ ਸਕਦਾ। ਕੋਈ ਪੈਸੇ ਨਾਲ ਸੱਚ ਖਰੀਦ ਲਏ ਨਹੀਂ ਹੋ ਸਕਦਾ। ਗੁਰਦੁਆਰੇ ਸੋਨਾ ਲਾ ਕੇ ਸੋਨਾ ਚੜਾ ਕੇ ਖਰੀਦ ਲਏ ਨਹੀਂ ਹੋ ਸਕਦਾ। ਇਹ ਬਖਸ਼ਿਸ਼ ਹੈ। ਜਿਸ ਬਖਸ਼ੇ
ਸੋ ਜਨ ਪਾਵੇ।
ਸੋ ਜਨ ਪਾਵੇ
ਬਖਸ਼ਿਸ਼ ਪ੍ਰਾਪਤ ਕਿਵੇਂ ਕਰਨੀ ਹੈ, ਬਸ ਇਹ ਫਾਰਮੂਲਾ ਰਹਿ ਗਿਆ। ਬਖਸ਼ਿਸ਼ ਕਿਵੇਂ ਹੋਊਗੀ, ਕੌਣ ਕਰੂਗਾ, ਉਹਦੇ ਖਾਤਰ ਸਾਨੂੰ ਕੀ ਕਰਨਾ ਪਊਗਾ, ਉਹ ਸਾਰਾ ਗੁਰਬਾਣੀ ਦੱਸਿਆ ਹੋਇਆ ਹੈ। ਜਿਸ ਬਖਸ਼ੇ ਸੇ ਜਨ ਬਖਸ਼ਿਸ਼ ਪ੍ਰਾਪਤ ਕਰਨੀ ਹੈ ਸੱਚ ਦੀ।
ਪਾਵੇ।
ਸੱਚ ਦੀ ਪ੍ਰਾਪਤੀ ਕਿਵੇਂ ਹੋਊਗੀ? ਸੱਚ ਕੀ ਹੈ? ਸੱਚ ਹੈ ਧੁਰ ਕੀ ਬਾਣੀ, ਸ਼ਬਦ ਪ੍ਰਗਟ ਕਿਵੇਂ ਹੋਊ ਅੰਦਰ, ਧੁਰ ਕੀ ਬਾਣੀ ਸਾਨੂੰ ਕਿਵੇਂ ਸੁਣੂਗੀ, ਖਸਮ ਕੀ ਬਾਣੀ ਸਾਡੇ ਹਿਰਦੇ 'ਚ ਕਿਵੇਂ ਆਊਗੀ, ਜਿਵੇਂ ਨਾਨਕ ਦੇ ਆਉਂਦੀ ਸੀ। ਉਹ ਸੱਚ ਹੈ।
ਕਹੇ ਨਾਨਕ ਸੱਚਾ ਸੋਹਲਾ ਸੱਚੇ ਘਰ ਗਾਵੇ।
ਕਹੇ ਨਾਨਕ ਸੱਚ ਸੋਹਲਾ ਸੱਚੇ ਘਰ ਦਾ।
ਸੱਚ ਸੋਹਲਾ ਸੱਚੇ ਘਰ ਗਾਵੇ।
ਜੇ ਸੱਚ ਸੋਹਲਾ ਤਾਂ ਗਾਈ ਦਾ ਵੀ ਸੱਚੇ ਘਰ 'ਚ ਬੈਠ ਗਿਆ, ਝੂਠਿਆਂ ਦੇ ਘਰ 'ਚ ਬੈਠ ਕੇ ਨਹੀਂ ਗਾਈ ਦਾ। ਝੂਠ ਦੇ ਘਰ 'ਚ ਬੈਠ ਕੇ ਗਾਉਣ ਦਾ ਕੋਈ ਫਾਇਦਾ ਨਹੀਂ। ਝੂਠਿਆਂ ਦੇ ਘਰ 'ਚ ਬਾਣੀ ਪੜ੍ਹੀ ਜਾਂਦੀ ਹੈ, ਗਾਈ ਜਾਂਦੀ ਹੈ, ਇਸੇ ਕਰਕੇ ਕੋਈ ਫਾਇਦਾ ਨਹੀਂ ਹੁੰਦਾ।
ਅੱਗੇ ਜੇ ਕੀਰਤਨ ਕਰਦੇ ਤੇ ਗੁਰਮੁਖਾਂ ਸਿੱਖ ਜਿਹੜੇ ਸੀ, ਗੁਰਸਿੱਖ ਗੁਰੂ ਨਾਲ ਜੁੜੇ ਹੋਏ ਸੀ ਅੰਦਰੋਂ, ਉਹਨਾਂ ਦੇ ਘਰ ਬੈਠ ਕੇ ਕਰਦੇ ਸੀ, ਉਹਦਾ ਅਸਰ ਵੀ ਹੁੰਦਾ ਸੀ। ਹੁਣ ਲੈ ਜਾਂਦੇ ਨੇ ਅਮੀਰ ਆਦਮੀ, ਅੰਦਰੋਂ ਗੁਰਬਾਣੀ ਦਾ ਪ੍ਰੇਮ ਕੋਈ ਨਹੀਂ ਹੈ, ਅਖੰਡ ਪਾਠ ਹੋ ਰਿਹਾ, ਸੁਣਦਾ ਕੋਈ ਵੀ ਨਹੀਂ, ਕਦਰੇ ਨਹੀਂ ਕਿਸੇ ਨੂੰ ਹੈ ਉਹਦੀ। ਇੱਧਰ ਟੀਵੀ ਲੱਗਿਆ, ਉਧਰ ਪਾਠ ਹੋ ਰਿਹਾ, ਟੀਵੀ ਸੁਣ ਰਹੇ ਨੇ, ਪਾਠ ਨਹੀਂ ਸੁਣ ਰਹੇ।
ਕਾਰਾਂ 'ਚ ਰੱਖ ਕੇ।
ਉਹ ਤਾਂ ਬੇਇੱਜ਼ਤੀ ਕਰ ਰਹੇ ਹੋ ਤੁਸੀਂ ਤਾਂ, ਤੁਸੀਂ ਤਾਂ ਘਰ ਬੁਲਾ ਕੇ ਬੇਇੱਜ਼ਤੀ ਕਰ ਰਹੇ ਹੋ। ਕੋਈ ਆ ਜਾਏ ਮਿਨਿਸਟਰ ਤੇ ਖਬਰ ਉਹਦੇ ਕੋਲ ਸਾਰਾ ਟੱਬਰ ਨਾ ਬਹਿ ਜਾਏ, ਵੀਰ ਗੁਆਂਢ ਵੀ ਨਾ ਆ ਕੇ ਬਹਿ ਜਾਏ। ਉਹ ਵੱਡਾ ਹੋਇਆ, ਗੁਰੂ ਛੋਟਾ ਹੋਇਆ, ਉਹ ਨਹੀਂ ਕੋਈ ਸੁਣਦਾ। ਕਿਉਂ? ਭੁੱਖ ਨਹੀਂ ਅੰਦਰ ਹੈ ਨਾ, ਇੱਛਾ ਨਹੀਂ ਹੈ ਅੰਦਰ। ਬਖਸ਼ਿਸ਼ ਕਿੱਥੋਂ ਹੋ ਜਵੇ? ਬਖਸ਼ਿਸ਼ ਕਿੱਥੋਂ ਹੋ ਜਵੇ? ਅੰਦਰ ਪ੍ਰੇਮ ਨਹੀਂ ਹੈ, ਲੋੜ ਨਹੀਂ ਹੈ ਉਹਦਾ। ਐਵੇਂ ਇੱਕ ਉਹ ਤਾਂ ਨਾ ਕਰਾਉਣਾ ਚੰਗਾ। ਘਰ ਕਿਸੇ ਬੰਦੇ ਨੂੰ ਸੱਦ ਕੇ ਕਮਰੇ 'ਚ ਬਿਠਾ ਕੇ ਉਹਦੇ ਕੋਲ ਜਾਈਏ ਹੀ ਨਾ, ਰੋਟੀ ਪਾਣੀ ਵੀ ਕੋਈ ਉਹ ਰੱਖਿਆ ਵੀ ਨੌਕਰ, ਉਹਦੇ ਨਾਲ ਗੱਲੇ ਨਾ ਕਰੀਏ, ਇਹ ਤੋਂ ਬੜੀ ਬੇਇੱਜ਼ਤੀ ਕੀ ਹੁੰਦੀ। ਮੈਂ ਕਹਿੰਦਾ ਮੈਂ ਗਿਆ, ਮੇਰੇ ਕੋਲ ਬੈਠੇ ਨਹੀਂ ਦੋ ਮਿੰਟ ਵੀ, ਅਸੀਂ ਗੁੱਸਾ ਕਰ ਲੈਂਦੇ, ਉਹਦਾ ਕੀ ਫਾਇਦਾ ਹੋਇਆ ਬਈ? ਇਸ ਕਰਕੇ ਸਗੋਂ ਸਰਾਫੇ ਗਏ ਸਿੱਖ ਇਹ ਕੰਮ ਕਰ ਕਰਕੇ, ਮੱਤ ਮਾਰੀ ਗਈ, ਇਹਦਾ ਉਲਟਾ ਅਸਰ ਹੋ ਗਿਆ ਇਹਨਾਂ ਗੱਲਾਂ। ਨਿਰਾਦਰੀ ਕਰੀ, ਉਹ ਰੌਲਾ ਪਾਉਂਦੇ ਨੇ ਸ਼ਬਦ ਗੁਰੂ ਸ਼ਬਦ ਗੁਰੂ ਸ਼ਬਦ ਗੁਰੂ ਸ਼ਬਦ ਗੁਰੂ, ਪ੍ਰਾਪੋਗੰਡਾ ਕਰਦੇ ਨੇ ਕੀ, ਅੰਦਰੋਂ ਨੇ ਕੀ ਸਮਝਦੇ ਨੇ ਕੀ, ਪ੍ਰਾਪੋਗੰਡਾ ਕਰਦੇ ਨੇ ਕੀ। ਬੇਵਕੂਫ ਕਿਹਨੂੰ ਬਣਾਉਂਦੇ ਹੋ? ਬੇਵਕੂਫ ਆਪ ਹੋ ਅਸਲ 'ਚ, ਕਿਸੇ ਨੂੰ ਨਹੀਂ ਬਣਾਇਆ ਜਾ ਸਕਦਾ। ਜਿਹੜਾ ਸਾਰੀ ਦੁਨੀਆ ਨੂੰ ਆਦਮੀ ਬੇਵਕੂਫ ਬਣਾਵੇ, ਬੇਵਕੂਫ ਆਪੇ ਹੁੰਦਾ ਉਹ। ਜੇ ਉਹਨੂੰ ਕੋਈ ਮੂੰਹ ਤੇ ਨਹੀਂ ਕਹਿੰਦਾ ਤਾਂ ਤਾਂ ਨਹੀਂ ਕਹਿੰਦਾ ਵੀ ਐਵੇਂ ਲੜੂ ਲੜਾਈ ਕਾਹਨੂੰ ਗਲ ਪਾਉਣੀ, ਵੀ ਮੂਰਖ ਨੂੰ ਕਾਹਨੂੰ ਛੇੜਨਾ ਆਪਾਂ ਨੇ, ਵੀ ਆਪਾਂ ਨੇ ਕਾਹਨੂੰ ਕਹਿਣਾ ਕੁਝ ਭਾਈ, ਜਿਹੋ ਜਿਹਾ ਹੈਗਾ ਉਹ ਜਿਹਾ ਉਹਨੂੰ ਫਲ ਮਿਲ ਜੂਗਾ। ਹਾਂਜੀ,
ਕਹੇ ਨਾਨਕ ਸੱਚ ਸੋਹਲਾ ਸੱਚੇ ਘਰ ਗਾਵੇ।
ਸੱਚੇ ਘਰ ਗਾਵੇ, ਸੱਚਾ ਘਰ ਅੰਦਰ ਆਪਣੇ ਆਪਣੇ ਅੰਦਰ ਬੈਠ ਕੇ ਹੀ ਗਾ ਲਵੇ। ਅਖੰਡ ਪਾਠ ਕਰਾਉਣੇ ਕੋਈ ਜ਼ਰੂਰੀ ਨਹੀਂ ਹੈ, ਸਹਿਜ ਪਾਠ ਕਰਾਉਣੇ ਕੋਈ ਜ਼ਰੂਰੀ ਨਹੀਂ ਹੈ। ਆਪਣੇ ਹਿਰਦਾ ਹੀ ਤੁਹਾਡਾ ਸੱਚਾ ਸੁੱਚਾ ਹੋਣਾ ਚਾਹੀਦਾ। ਆਪੇ ਬਾਣੀ ਪੜ੍ਹ ਲਓ, ਜੇ ਘਰ ਲਿਆ ਕੇ ਵੀ ਪੜ੍ਹੋ ਤਾਂ ਆਪ ਪੜ੍ਹੋ, ਆਪ ਨਹੀਂ ਪੜ੍ਹ ਸਕਦੇ ਕੋਈ ਜ਼ਰੂਰੀ ਹੈ। ਜੇ ਕਿਸੇ ਤੇ ਪੜ੍ਹਾਉਣਾ ਜਾਂ ਸੁਣੋ ਬੈਠ ਕੇ, ਚਲੋ ਮੰਨਦੇ ਹਾਂ ਕਿਸੇ ਤੇ ਜੇ ਪੜ੍ਹਾਉਂਦੇ ਹੋ ਕਮ ਸੇ ਕਮ ਸੁਣੋ ਤਾਂ ਸਹੀ ਬੈਠ ਕੇ, ਸਾਰੇ ਨਿਆਣਿਆਂ ਨੂੰ ਵੀ ਬਿਠਾ ਲਓ, ਉਹਦਾ ਤਾਂ ਕੋਈ ਅਸਰ ਹੋਊਗਾ। ਉਹ ਤਾਂ ਫਿਰ ਬੇਕਦਰੀ ਹੋਊ, ਨਿਆਣੇ ਵੀ ਬੇਕਦਰੀ ਕਰਨ ਲੱਗ ਜਾਣਗੇ, ਗਾਂਹ ਕੀ ਸਿੱਖਣਗੇ ਨਿਆਣੇ ਕਦਰ, ਨਿਆਣਿਆਂ ਦੇ ਮਨ ਦੇ ਵਿੱਚ ਕੀ ਆਊਗੀ?
ਬੇਕਦਰੀ, ਔਰ ਬੇਕਦਰੀ ਹੈ ਉਹ।